ਉਹਨਾਂ ਨੂੰ ਬਿਲਕੁਲ ਟੈਕਸਾਂ ਤੋਂ ਛੋਟ ਦੇ ਦਿੱਤੀ ਹੈ ਤੇ ਜਿਹੜੀਆਂ ਵਸਤਾਂ ਇੱਧਰੋਂ ਜਾਣੀਆਂ ਨੇ, ਉਹਨਾਂ ਦੇ ਉੱਤੇ ਭਾਰੀ ਟੈਕਸ ਇਹ ਲਾਉਣ ਦੇ ਫੈਸਲੇ ਕੀਤੇ ਨੇ। ਇਸ ਕਰਕੇ ਇਹਨਾਂ ਫੈਸਲਿਆਂ ਦੇ ਨਾਲ ਸਾਡੀ ਜਿਹੜੀ ਖੇਤੀ ਹੈ, ਸਾਡੀ ਜਿਹੜੀ ਭਾਰਤੀ ਮੰਡੀ ਹੈ, ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋਣੀ ਹੈ, ਕਿਉਂਕਿ ਜਿਹੜੀ ਮੱਕੀ ਹੈ, ਕਣਕ ਹੈ, ਸੋਇਆਬੀਨ ਹੈ, ਇਹ ਤੋਂ ਬਿਨਾਂ ਜਿਹੜਾ ਡੇਅਰੀ ਦੇ ਪ੍ਰੋਡਕਟ ਨੇ, ਜਿਹੜੇ ਪੋਲਟਰੀ ਦੇ ਪ੍ਰੋਡਕਟ ਨੇ, ਇਹ ਸਾਰੇ ਤੇ ਇਹ ਤੋਂ ਬਿਨਾਂ ਵੀ ਕੱਲਾ ਅਮਰੀਕਾ ਨਹੀਂ, ਜਿਹੜੇ ਹੋਰ ਮੁਲਕ ਵੀ ਨੇ, ਉਹਨਾਂ ਨੇ ਵੀ ਭਾਰਤੀ ਮੰਡੀ ਨੂੰ ਆਏ ਉਹਨਾਂ ਵਾਸਤੇ ਵੀ ਪੂਰੀ ਤਰ੍ਹਾਂ ਖੋਲ੍ਹ ਦਿੱਤਾ ਹੈ। ਜਿਹੜਾ ਅਮਰੀਕਾ ਦਾ ਪਿੱਠੂ, ਸਾਮਰਾਜੀ ਮੁਲਕਾਂ ਦਾ ਪਿੱਠੂ, ਜਿਹੜਾ ਭਾਰਤੀ ਪ੍ਰਧਾਨ ਮੰਤਰੀ ਮੋਦੀ, ਜਾਣੀ ਦੀ ਛਪੰਜਾ ਇੰਚ ਦੀ ਛਾਤੀ ਵਾਲਾ, ਉਹ ਅੱਜ ਸੁੰਗੜ ਕੇ ਪੂਰੀ ਤਰ੍ਹਾਂ ਅਮਰੀਕਾ ਦੇ ਪੈਰਾਂ ਦੇ ਵਿੱਚ ਲੇਟ ਗਿਆ ਤੇ ਵਿਛ ਗਿਆ ਪੂਰੀ ਤਰ੍ਹਾਂ। ਅਮਰੀਕੀ ਰਾਸ਼ਟਰਪਤੀ ਨੇ ਉਸ ਨੂੰ ਕਿਹਾ, ਮੋਦੀ ਨੂੰ, ਕਹਿੰਦਾ ਉਹ ਮੇਰਾ ਇਹ ਚੰਗਾ ਦੋਸਤ ਹੈ। ਤੇ ਚੰਗੇ ਦੋਸਤ ਨੇ ਜਦੋਂ ਅਮਰੀਕਾ ਗਿਆ ਸੀ ਮੋਦੀ, ਕੋਲੇ ਬੈਠਾ ਸੀ, ਤੇ ਉਸ ਸਮੇਂ ਜਿਹੜੇ ਆਪਣੇ ਇਧਰੋਂ ਨੌਜਵਾਨ ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਜਿਹੜੇ ਬੇਰੁਜ਼ਗਾਰ ਨੇ, ਜਿਹੜੇ ਜ਼ਮੀਨਾਂ ਵੇਚ ਕੇ ਏਜੰਟਾਂ ਦੇ ਧੱਕੇ ਚੜ੍ਹਦੇ ਨੇ, ਤੇ ਉਹ ਜਦੋਂ ਉਹਨਾਂ ਅਮਰੀਕਾ ਵਰਗੇ ਮੁਲਕਾਂ 'ਚ ਗਏ ਨੇ ਤਾਂ ਉਹਨੇ ਡਿਪੋਰਟ ਕਰਕੇ ਭੇਜੇ ਨੇ। ਉੱਥੇ ਇੱਕ ਪਾਸੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਟਰੰਪ ਦੇ ਕੋਲੇ ਬੈਠਾ ਮੋਦੀ ਤੇ ਦੂਜੇ ਪਾਸੇ ਉਹਨਾਂ ਭਾਰਤੀ ਨਾਗਰਿਕਾਂ ਨੂੰ ਜਿਹੜਾ ਅੰਮ੍ਰਿਤਸਰ ਹਵਾਈ ਅੱਡੇ ਤੇ ਉਹ ਜਣੇ ਦੀ ਹੱਥਕੜੀਆਂ ਲਾ ਕੇ ਐ ਜਲੀਲ ਕਰਕੇ ਵਾਪਸ ਭੇਜਿਆ ਜਾਂਦਾ ਹੈ, ਤੇ ਇੱਥੇ ਆਏ ਜਣੇ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ ਮੋਦੀ ਦੀ ਪੂਰੀ ਤਰ੍ਹਾਂ। ਪਰ ਇਹਨਾਂ ਨੂੰ ਤਾਂ ਜਣੇ ਦੀ ਉਹਨਾਂ ਦੀਆਂ ਜੂਠਾਂ ਖਾਣ ਦੀ ਆਦਤ ਪੈ ਗਈ। ਇਹਨਾਂ ਨੂੰ ਸਾਡੇ ਭਾਰਤੀ ਲੋਕਾਂ ਨਾਲ ਜਾਂ ਭਾਰਤੀ ਮੰਡੀਆਂ ਦੇ ਨਾਲ ਕੋਈ ਫਿਕਰ ਨਹੀਂ ਹੈ। ਇਹਨਾਂ ਨੂੰ ਫਿਕਰ ਹੈ ਤਾਂ ਕਾਰਪੋਰੇਟਾਂ ਦਾ, ਇਹਨਾਂ ਨੂੰ ਫਿਕਰ ਹੈ ਤਾਂ ਸਾਮਰਾਜੀ ਮੁਲਕਾਂ ਦਾ।